ਸਵਾਗਤ ਹੈ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਸੋ ਲਗਾਤਾਰ ਜਿਹੜੀ ਪਿਛਲੇ 7-8 ਦਿਨਾਂ ਤੋਂ ਪ੍ਰਚਾਰ ਚੱਲ ਰਹੇ ਸੀਗੇ, ਲਗਾਤਾਰ ਜਿਹੜੇ ਉਮੀਦਵਾਰ ਨੇ ਤੇ ਪਾਰਟੀਆਂ ਨੇ ਆਪਣਾ ਆਪਣਾ ਜ਼ੋਰ ਲਗਾ ਰਹੀਆਂ ਸੀਗੀਆਂ। ਅੱਜ ਉਹ ਦਿਨ ਆ ਚੁੱਕਾ ਹੈ ਜਿਸ ਦਿਨ ਆਮ ਲੋਕ ਵੋਟ ਕਰਨ ਲਈ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਜੀ ਹਾਂ, VOTING ਦਾ ਅੱਜ ਦਿਨ ਹੈ। ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਪੈ ਰਹੀਆਂ ਨੇ Amritsar, jalandhar, Ludhiana, Phagwara, Patiala ਦੇ ਵਿੱਚ ਤੇ ਹੋਰ ਬਰਨਾਲਾ ਦੇ ਕੁਝ ਕਈ ਜਿਸ ਤਰ੍ਹਾਂ ਦੇ ਹੈਗੇ ਨੇ ਵਾਰਡ ਉਹਨਾਂ ਦੇ ਵਿੱਚ। ਸੋ ਲਗਾਤਾਰ ਅਸੀਂ ਤੁਹਾਨੂੰ ਬੀਤੇ ਕਈ ਦਿਨਾਂ ਤੋਂ, ਪਿਛਲੇ ਜਿਸ ਦਿਨ ਤੋਂ ਉਮੀਦਵਾਰਾਂ ਦਾ ਐਲਾਨ ਹੋਇਆ ਹੈ, ਜਿਸ ਦਿਨ ਤੋਂ ਵੋਟਾਂ ਦਾ ਐਲਾਨ ਹੋਇਆ, ਲਗਾਤਾਰ ਅਸੀਂ ਤੁਹਾਨੂੰ ਹਰ ਅਪਡੇਟ ਦੇ ਰਹੇ ਹਾਂ। ਤੇ ਅੱਜ VOTING ਸ਼ੁਰੂ ਹੋ ਚੁੱਕੀ ਹੈ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ ਵੋਟਾਂ ਪਾਉਣ ਦੇ ਲਈ। ਤੇ ਦੇਖਣਾ ਹੋਵੇਗਾ ਕਿ ਅੱਜ ਸ਼ਾਮ ਤੱਕ ਵੋਟਾਂ ਪਵੇਗੀਆਂ, 5-4 ਵਜੇ ਤੱਕ ਦਾ ਟਾਈਮ ਹੈ, 4 ਵਜੇ ਤੱਕ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਰਿਜ਼ਲਟ ਆਣੇ ਵੀ ਅੱਜ ਸ਼ੁਰੂ ਹੋ ਜਾਣਗੇ। ਤੇ ਉਮੀਦ ਹਰ ਪਾਰਟੀ ਨੂੰ ਹੈ ਕਿ ਉਹਨਾਂ ਦੀ ਪਾਰਟੀ ਦਾ ਹੀ ਮੇਅਰ ਬਣੇਗਾ ਤੇ ਉਹਨਾਂ ਦੀ ਪਾਰਟੀ ਦੇ ਹੀ ਸਭ ਤੋਂ ਜ਼ਿਆਦਾ ਕੌਂਸਲਰ ਜਿੱਤਣਗੇ। ਸੋ ਉਮੀਦ ਕਰਦੇ ਹਾਂ ਕਿ ਲੋਕ ਜਿਹੜੇ ਨੇ ਆਪਣੀ ਸਹੀ ਵੋਟ ਦਾ ਇਸਤੇਮਾਲ ਕਰਨ ਤਾਂ ਕਿ ਆਪਣਾ ਸਹੀ ਜਿਹੜਾ ਲੀਡਰ ਆ ਉਹ ਚੁਣ ਸਕਣ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਨਿਕਲ ਕੇ ਕਿ ਲੋਕ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੈਗੇ ਹੋ ਜਿੱਥੇ ਲੋਕ ਸਵੇਰੇ ਸਵੇਰੇ ਆਪਣੀਆਂ ਵੋਟਾਂ ਪਾਉਣ ਲਈ, ਆਪਣੀ ਵੋਟ ਪਾਉਣ ਦੇ ਲਈ ਪਹੁੰਚ ਚੁੱਕੇ ਨੇ। ਤੇ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਜਿਹੜਾ ਮੁਕਾਬਲਾ ਹੈ ਉਹ ਤਗੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਬਜ਼ੁਰਗ ਸਵੇਰੇ ਸਵੇਰੇ ਪਹੁੰਚ ਚੁੱਕੇ ਨੇ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਤੇ ਲਗਾਤਾਰ ਲੋਕ ਘਰਾਂ ਚੋਂ ਨਿਕਲ ਰਹੇ ਨੇ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਾਣੇ ਘਰਾਂ ਚੋਂ ਨਿਕਲੋ ਤਾਂ ਕਿ ਆਪ 1.5 ਸਾਲ ਤੋਂ ਜਿਹੜੇ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਕੌਂਸਲਰ ਨਹੀਂ ਬਣੇ ਸੀਗੇ ਜਾਂ ਉੱਥੇ ਮੇਅਰ ਨਹੀਂ ਬਣਿਆ ਸੀਗਾ, ਉਹ ਅੱਜ ਦਿਨ ਆ ਚੁੱਕਾ ਹੈ ਜਦੋਂ ਕੌਂਸਲਰ ਚੁਣੇ ਜਾਣਗੇ। ਲੋਕ ਅੱਜ ਆਪਣੀਆਂ ਵੋਟਾਂ ਪਾਣਗੇ, ਵੋਟ ਪਾ ਕੇ ਅੱਜ ਸ਼ਾਮ ਨੂੰ ਇਹਨਾਂ ਦੇ ਰਿਜ਼ਲਟ ਸਾਹਮਣੇ ਆਣਗੇ। ਤੇ ਅਜਨਾਲਾ ਦੇ ਵਿੱਚ ਕੌਂਸਲ ਤੇ ਕਈ ਜਗ੍ਹਾ ਤੇ ਕੌਂਸਲ ਕਮੇਟੀਆਂ ਦੀ ਵੀ VOTING ਅੱਜ ਹੋਵੇਗੀ ਤੇ ਜਿਨ੍ਹਾਂ ਦੇ ਵਿੱਚ ਪਾਰਟੀਆਂ ਸਿੱਧੇ ਤੌਰ ਤੇ ਉੱਤੇ ਆਪਣਾ ਆਪਣਾ ਕਹਿ ਸਕਦੇ ਆ ਤੁਸੀਂ ਕਿ ਜਿਹੜਾ ਮੁਕਾਬਲਾ ਹੈ ਸਿੱਧੇ ਤੌਰ ਤੇ ਸਾਹਮਣੇ ਆ ਰਿਹਾ ਹੈ। ਤੇ ਵੱਖ-ਵੱਖ ਉਮੀਦਵਾਰ ਤੇ ਵੱਖ-ਵੱਖ ਪਾਰਟੀਆਂ ਦੇ ਵੱਡੇ ਲੀਡਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਦਾਅਵੇ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡੀ ਹੀ ਪਾਰਟੀ ਦਾ ਮੇਅਰ ਬਣੇਗਾ, ਕਿਉਂਕਿ jalandhar, Amritsar, Ludhiana, Phagwara, Patiala ਇਹ ਵੱਡੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਹਰ ਪਾਰਟੀ ਆਪਣੀ ਗਰਾਊਂਡ ਲੈਵਲ ਤੇ ਕਾਬਜ ਹੋਣਾ ਚਾਹੁੰਦੀ ਹੈ, ਕਿਉਂਕਿ ਜਿਹੜੀ ਕੌਂਸਲਰ ਦੀ ਵੋਟ ਹੁੰਦੀ ਹੈ, ਉਹਦੇ ਨਾਲ ਹੀ ਪਤਾ ਲੱਗਦਾ ਹੈ ਕਿ ਗਰਾਊਂਡ ਲੈਵਲ ਦੇ ਉੱਤੇ ਤੁਹਾਡੀ ਪਾਰਟੀ ਦੇ ਨਾਲ ਕਿੰਨੇ ਕੁ ਲੋਕ ਜੁੜੇ ਹੋਏ ਨੇ। ਸੋ ਲਗਾਤਾਰ ਤੁਸੀਂ ਇਹ ਨਾਲ ਦੇ ਨਾਲ ਤਸਵੀਰਾਂ ਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਵੇਂ ਲੋਕ ਸਵੇਰੇ ਸਵੇਰੇ ਪਹੁੰਚ ਚੁੱਕੇ ਨੇ ਆਪਣੀ ਆਪਣੀ ਵੋਟ ਪਾਉਣ ਦੇ ਲਈ। ਤੇ ਲੋਕ ਲਗਾਤਾਰ ਜਿਹੜੀ ਪਾਰਟੀਆਂ ਨੇ ਪਿਛਲੇ 10-12 ਦਿਨਾਂ ਤੋਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਕੋਸ਼ਿਸ਼ ਕਰ ਰਹੀਆਂ ਸੀਗੀਆਂ ਆਪਣੇ ਵੋਟਰਸ ਨੂੰ ਆਪਣੇ ਵੱਲ ਖਿੱਚਣ ਦੇ ਲਈ, ਦੂਜੀ ਪਾਰਟੀਆਂ ਤੋਂ ਬੰਦੇ ਲੈ ਕੇ ਆਉਣ ਦੇ ਲਈ। ਦਲ ਬਦਲੂਆਂ ਦਾ ਦੌਰ ਫਿਰ ਤੋਂ ਸ਼ੁਰੂ ਹੋਇਆ, ਹੁਣ ਨਿਚਲੇ ਲੈਵਲ ਤੇ ਸ਼ੁਰੂ ਹੋਇਆ, ਜਦੋਂ ਕੌਂਸਲਰ ਕਈ ਕਾਂਗਰਸ ਦੇ ਮੇਅਰ ਛੱਡ ਕੇ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ, ਕਈ ਬੀਜੇਪੀ 'ਚ ਚਲੇ ਗਏ, ਕਈ ਬੀਜੇਪੀ ਵਾਲੇ ਛੱਡ ਕੇ ਇਸ ਸਾਈਡ ਆ ਗਏ। ਸੋ ਜਿਹੜਾ ਦਲ ਬਦਲੂਆਂ ਦਾ ਦੌਰ ਸੀਗਾ ਇਸ ਵਾਰੀ ਵੀ ਦੇਖਣ ਨੂੰ ਬਹੁਤ ਮਿਲਿਆ ਤੇ ਲਗਾਤਾਰ bhagwant mann ਹੋਰੀ ਵੀ ਜਿਹੜੇ ਰੋਡ ਸ਼ੋਅ ਕਰਦੇ ਆਏ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਰੋਡ ਸ਼ੋਅ ਕਰਦੇ ਨਜ਼ਰ ਆਏ, ਜਿੱਥੇ bhagwant mann ਨੇ ਵੀ ਪੂਰੀ ਤਾਕਤ ਆਪਣੀ ਲਗਾਈ ਕਿ ਹਾਂ ਵੀ ਸਾਰਿਆਂ ਨੂੰ, ਸਾਰੇ ਵੋਟਰਾਂ ਨੂੰ ਲੁਭਾਇਆ ਜਾ ਸਕੇ। ਤੇ ਅੱਜ ਦੀ ਉਹ ਘੜੀ ਆ ਚੁੱਕੀ ਹੈ ਜਦੋਂ ਈਵੀਐਮ ਦੇ ਵਿੱਚ ਜਿਹੜੀ ਲੀਡਰਾਂ ਦੀ ਕਿਸਮਤ ਜਿਹੜੀ ਹੈ ਉਹ ਬੰਦ ਹੋਵੇਗੀ ਤੇ ਲੋਕ ਆਪਣੇ ਆਪਣੇ ਲੀਡਰ ਦੀ ਜਿਹੜੀ ਆਪਣੇ ਆਪਣੇ ਲੀਡਰ ਦੇ ਹੱਕ ਦੇ ਲਈ ਵੋਟ ਪਾਣਗੇ ਤੇ ਵੋਟ ਪਾ ਕੇ ਉਹਨਾਂ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਤੇ ਸ਼ਾਮ ਨੂੰ ਹੀ ਰਿਜ਼ਲਟ ਵੀ ਜਿਹੜੇ ਨੇ ਉਹ ਸ਼ਾਮ ਤੱਕ ਆਣੇ ਸ਼ੁਰੂ ਹੋ ਜਾਣਗੇ। 5 ਵਜੇ ਤੋਂ ਰਿਜ਼ਲਟਾਂ ਦੀ ਜਿਹੜੀ ਗਿਣਤੀ ਹੈ ਉਹ ਸ਼ੁਰੂ ਹੋਣੀ ਹੋ ਜਾਵੇਗੀ ਤੇ ਤਕਰੀਬਨ ਰਾਤ 8-9 ਵਜੇ ਤੱਕ ਜਿਹੜੇ ਰਿਜ਼ਲਟ ਹੈ ਉਹ ਪੂਰੀ ਪੂਰੀ ਤਰ੍ਹਾਂ ਆ ਜਾਣਗੇ। ਸੋ ਲਗਾਤਾਰ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਟ ਦੇ ਰਹੇ ਹਾਂ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ amritsar, jalandhar, Ludhiana, Patiala ਤੇ ਫਗਵਾੜਾ ਦੇ ਵਿੱਚ ਕਿਸ ਦੀ ਕਾਰਪੋਰੇਸ਼ਨ ਬਣ ਸਕਦੀ ਹੈ? ਕੀ ਆਮ ਆਦਮੀ ਪਾਰਟੀ ਆਪਣੇ ਸਾਰੀ ਜਗ੍ਹਾ ਤੇ ਮੇਅਰ ਬਣਾ ਸਕਦੀ ਹੈ ਜਾਂ ਫਿਰ ਕਈ ਜਗ੍ਹਾ ਦੇ ਉੱਤੇ ਬੀਜੇਪੀ ਦਾ ਹੀ ਕਬਜ਼ਾ ਰਿਹਾ ਹੈ? ਪਿਛਲੇ ਕਈ ਸਾਲਾਂ ਤੋਂ ਬੀਜੇਪੀ ਇਹਨਾਂ ਸ਼ਹਿਰਾਂ ਦੇ ਵਿੱਚ ਆਪਣੇ ਮੇਅਰ ਬਣਾਉਂਦੀ ਆਈ ਹੈ ਤੇ ਕੀ ਇਸ ਵਾਰ ਬੀਜੇਪੀ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ ਮੇਅਰ ਬਣਾ ਪਾਏਗੀ ਜਾਂ ਫਿਰ ਨਹੀਂ? ਸੋ ਸੁਣਦੇ ਆ ਲੋਕੀ ਕੀ ਕੁਝ ਕਹਿ ਰਹੇ ਨੇ, ਵੋਟ ਪਾਣਾ ਹੈ ਲੋਕਾਂ ਦਾ ਕੀ ਕੁਝ ਕਹਿਣਾ।
ਇੱਕ ਜਿਹੜਾ ਰਾਈਟ ਮਿਲਿਆ, ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਤੁਹਾਡੀ ਲਗਭਗ ਕਿੰਨੀ ਕੁ ਉਮਰ ਹੋਣੀ ਇਸ ਟਾਈਮ?
70 ਪਲੱਸ।
ਤੇ ਕਿੰਨੀ ਕੁ ਮਤਲਬ ਕਈ ਵੋਟਾਂ ਤੁਸੀਂ ਹਿੱਸਾ ਲਿਆ ਹੋਣਾ?
ਹਾਂਜੀ।
ਤੇ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਕਿ ਤੁਸੀਂ ਬਜ਼ੁਰਗ ਹੋ ਕੇ ਇੰਨੇ ਤੜਕੇ ਆ ਗਏ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਵੀ ਉਹ ਵੀ ਸੁੱਤੇ ਉੱਠੇ, ਉਹ ਸੁੱਤੇ ਪਏ ਹਾਲੇ ਤੱਕ, ਵੀ ਆ ਕੇ ਵੋਟ ਪਾਉਣ।
ਹਾਂਜੀ ਹਾਂਜੀ।
ਕੀਤੀ ਹੈ, ਕੀ ਕਹਿਣਾ?
ਸਰ, ਅਸੀਂ ਇਹ ਸੋਚ ਕੇ ਵੋਟ ਕੀਤੀ ਹੈ ਜੀ, ਜੋ ਵੀ ਇਲਾਕੇ ਦਾ ਕੌਂਸਲਰ ਬਣੇ, ਸਾਡੇ ਚੰਗੇ ਕੰਮ ਕਰੇ, ਸਾਨੂੰ ਦੁੱਖ ਸੁੱਖ ਦਾ ਸਾਥੀ ਹੋਵੇ, ਜਦੋਂ ਵੀ ਅਸੀਂ ਉਹਨੂੰ ਆਵਾਜ਼ ਮਾਰੇ ਸਾਡੀ ਅੱਧੀ ਆਵਾਜ਼ ਤੇ ਆਵੇ।
ਜੀ, ਤੇ ਕਿੰਨਾ ਕੁ ਉਤਸ਼ਾਹ ਸੀ ਵੋਟ ਨੂੰ ਲੈ ਕੇ?
ਸਰ, ਵੋਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ, ਕਿਉਂਕਿ ਦੇਖੋ ਜੀ, ਅੱਜ ਕਿੰਨੇ ਚਿਰ ਹੋ ਗਏ ਕੋਈ ਕੌਂਸਲਰ ਕੋਈ ਨਹੀਂ ਸੀ ਤੇ ਕੰਮ ਕਰਾਉਣ ਦੀ ਦਿੱਕਤ ਆਉਂਦੀ ਸੀ, ਐਮਐਲਏ ਸਾਹਿਬ ਕੋਲ ਜਾਣਾ ਪੈਂਦਾ ਸੀ। ਪਰ ਉਹ ਕੁਝ ਕੰਮ ਹੁੰਦੇ ਜਿਹੜੇ ਵਾਰਡ ਦੇ ਕੌਂਸਲਰ ਕੋਲ ਹੀ ਹੋ ਜਾਂਦੇ ਆ, ਐਮਐਲਏ ਸਾਹਿਬ ਕੋਲ ਨਹੀਂ ਜਾਣਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਸਾਨੂੰ ਵਾਰਡ ਨੰਬਰ 52 ਤੋਂ ਚੰਗਾ ਤੇ ਵਧੀਆ ਕੌਂਸਲਰ।
सर, आपका नाम जी?
अमन जी।
वोट डाले हैं, क्या कहना चाहेंगे? सुबह सुबह तड़के ही आ गए।
देखो सर, जिन्हें हो सके सवेरे सवेरे मॉर्निंग आना चाहिए, जल्दी जल्दी वोटें दें, क्योंकि समाज कम है, इसलिए हमें अपील कर रहे हैं सभी को।
जी।
जी, अभी सुबह जितनी हो सके करे अपील।
लोगों को वोट, अपने वोट का अधिकार प्रयोग करना चाहिए।
बिल्कुल बिल्कुल प्रयोग करें, क्योंकि समय कम है ना, 7 से 4 बजे है।
हाँ, समय भी कम है।
कि जितनी जल्दी हो सके वोटें आप करें, आप भुगतान करें जितनी जल्दी। मैं यही अपील करता हूँ आपको सभी को।
ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਕੇ ਆਏ ਹੋ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਦਾ ਜੀ, ਆਪਣਾ ਵੋਟ ਦਾ ਅਧਿਕਾਰ ਆ ਕਿਹੜਾ, ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ ਮਤਲਬ ਕਾਰਪੋਰੇਸ਼ਨ ਦੇ ਹਾਊਸ ਬਣ।
ਸਾਨੂੰ ਇੱਕ ਜਿਹੜਾ ਰਾਈਟ ਮਿਲਿਆ ਹੈ, ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਤੁਹਾਡੀ ਲਗਭਗ ਕਿੰਨੀ ਕੁ ਉਮਰ ਹੋਣੀ ਇਸ ਟਾਈਮ?
70 ਪਲੱਸ।
ਤੇ ਕਿੰਨੀ ਕੁ ਮਤਲਬ ਕਈ ਵੋਟਾਂ ਤੁਸੀਂ ਹਿੱਸਾ ਲਿਆ ਹੋਣਾ?
ਹਾਂਜੀ।
ਤੇ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਕਿ ਤੁਸੀਂ ਬਜ਼ੁਰਗ ਹੋ ਕੇ ਇਹਦੇ ਤੜਕੇ ਆ ਗਏ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਵੀ ਉਹ ਵੀ ਸੁੱਤੇ ਉੱਠੇ, ਉਹ ਸੁੱਤੇ ਪਏ ਆ, ਹਾਲੇ ਤੱਕ ਵੀ ਆ ਕੇ ਵੋਟ ਪਾਉਣ।
ਹਾਂਜੀ।
ਕੀਤੀ ਹੈ, ਕੀ ਕਹਿਣਾ?
ਸਰ, ਅਸੀਂ ਇਹ ਸੋਚ ਕੇ ਵੋਟ ਕੀਤੀ ਹੈ ਜੀ, ਜੋ ਵੀ ਇਲਾਕੇ ਦਾ ਕੌਂਸਲਰ ਬਣੇ, ਸਾਡੇ ਚੰਗੇ ਕੰਮ ਕਰੇ, ਸਾਨੂੰ ਦੁੱਖ ਸੁੱਖ ਦਾ ਸਾਥੀ ਹੋਵੇ, ਜਦੋਂ ਵੀ ਅਸੀਂ ਉਹਨੂੰ ਆਵਾਜ਼ ਮਾਰੇ ਸਾਡੀ ਅੱਧੀ ਆਵਾਜ਼ ਤੇ ਆਵੇ।
ਜੀ, ਤੇ ਕਿੰਨਾ ਕੁ ਉਤਸ਼ਾਹ ਸੀ ਵੋਟ ਨੂੰ ਲੈ ਕੇ?
ਸਰ, ਵੋਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ, ਕਿਉਂਕਿ ਦੇਖੋ ਜੀ, ਅੱਜ ਕਿੰਨੇ ਚਿਰ ਹੋ ਗਏ ਕੋਈ ਕੌਂਸਲਰ ਕੋਈ ਨਹੀਂ ਸੀ ਤੇ ਕੰਮ ਕਰਾਉਣ ਦੀ ਦਿੱਕਤ ਆਉਂਦੀ ਸੀ, ਐਮਐਲਏ ਸਾਹਿਬ ਕੋਲ ਜਾਣਾ ਪੈਂਦਾ ਸੀ। ਪਰ ਉਹ ਕੁਝ ਕੰਮ ਹੁੰਦੇ ਜਿਹੜੇ ਵਾਰਡ ਦੇ ਕੌਂਸਲਰ ਕੋਲ ਹੀ ਹੋ ਜਾਂਦੇ ਆ, ਐਮਐਲਏ ਸਾਹਿਬ ਕੋਲ ਨਹੀਂ ਜਾਣਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਸਾਨੂੰ ਵਾਰਡ ਨੰਬਰ 52 ਤੋਂ ਚੰਗਾ ਤੇ ਵਧੀਆ ਕੌਂਸਲਰ।
सर, आपका नाम जी?
अमन जी।
वोट डाले हैं, क्या कहना चाहेंगे? सुबह सुबह तड़के ही आ गए।
देखो सर, जिन्हें हो सके सवेरे सवेरे मॉर्निंग आना चाहिए, जल्दी जल्दी वोटें दें, क्योंकि समाज कम है, इसलिए हमें अपील कर रहे हैं सभी को।
जी।
जी, अभी सुबह जितनी हो सके करे अपील।
लोगों को वोट, अपने वोट का अधिकार प्रयोग करना चाहिए।
बिल्कुल बिल्कुल प्रयोग करें, क्योंकि समय कम है ना, 7 से 4 बजे है। कि जितनी जल्दी हो सके वोटें आप करें, आप भुगतान करें जितनी जल्दी।
हाँ, समय भी कम है।
मैं यही अपील करता हूँ आपको सभी को।
ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਕੇ ਆਏ ਹੋ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਦਾ ਜੀ, ਆਪਣਾ ਵੋਟ ਦਾ ਅਧਿਕਾਰ ਆ ਕਿਹੜਾ, ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ।
ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਤੁਹਾਡੀ ਲਗਭਗ ਕਿੰਨੀ ਕੁ ਉਮਰ ਹੋਣੀ ਇਸ ਟਾਈਮ?
70 ਪਲੱਸ।
ਤੇ ਕਿੰਨੀ ਕੁ ਮਤਲਬ ਕਈ ਵੋਟਾਂ ਤੁਸੀਂ ਹਿੱਸਾ ਲਿਆ ਹੋਣਾ?
ਹਾਂਜੀ।
ਤੇ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਕਿ ਤੁਸੀਂ ਬਜ਼ੁਰਗ ਹੋ ਕੇ ਇਹਦੇ ਤੜਕੇ ਆ ਗਏ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਵੀ ਉਹ ਵੀ ਸੁੱਤੇ ਉੱਠੇ, ਹੁਣ ਸੁੱਤੇ ਪਏ ਆ, ਹਾਲੇ ਤੱਕ ਵੀ ਆ ਕੇ ਵੋਟ ਪਾਉਣ।
ਹਾਂਜੀ ਹਾਂਜੀ।
ਕੀਤੀ ਹੈ, ਕੀ ਕਹਿਣਾ?
ਸਰ, ਅਸੀਂ ਇਹ ਸੋਚ ਕੇ ਵੋਟ ਕੀਤੀ ਹੈ ਜੀ, ਜੋ ਵੀ ਇਲਾਕੇ ਦਾ ਕੌਂਸਲਰ ਬਣੇ, ਸਾਡੇ ਚੰਗੇ ਕੰਮ ਕਰੇ, ਸਾਨੂੰ ਦੁੱਖ ਸੁੱਖ ਦਾ ਸਾਥੀ ਹੋਵੇ, ਜਦੋਂ ਵੀ ਅਸੀਂ ਉਹਨੂੰ ਆਵਾਜ਼ ਮਾਰੇ ਸਾਡੀ ਅੱਧੀ ਆਵਾਜ਼ ਤੇ ਆਵੇ।
ਜੀ, ਤੇ ਕਿੰਨਾ ਕੁ ਉਤਸ਼ਾਹ ਸੀ ਵੋਟ ਨੂੰ ਲੈ ਕੇ?
ਸਰ, ਵੋਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ, ਕਿਉਂਕਿ ਦੇਖੋ ਜੀ, ਅੱਜ ਕਿੰਨੇ ਚਿਰ ਹੋ ਗਏ ਕੋਈ ਕੌਂਸਲਰ ਕੋਈ ਨਹੀਂ ਸੀ ਤੇ ਕੰਮ ਕਰਾਉਣ ਦੀ ਦਿੱਕਤ ਆਉਂਦੀ ਸੀ, ਐਮਐਲਏ ਸਾਹਿਬ ਕੋਲ ਜਾਣਾ ਪੈਂਦਾ ਸੀ। ਪਰ ਉਹ ਕੁਝ ਕੰਮ ਹੁੰਦੇ ਜਿਹੜੇ ਵਾਰਡ ਦੇ ਕੌਂਸਲਰ ਕੋਲ ਹੀ ਹੋ ਜਾਂਦੇ ਆ, ਐਮਐਲਏ ਸਾਹਿਬ ਕੋਲ ਨਹੀਂ ਜਾਣਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਸਾਨੂੰ ਵਾਰਡ ਨੰਬਰ 52 ਤੋਂ ਚੰਗਾ ਤੇ ਵਧੀਆ ਕੌਂਸਲਰ।
सर, आपका नाम जी?
अमन जी।
वोट डाले हैं, क्या कहना चाहेंगे, सुबह सुबह तड़के आ गए?
देखो सर, जिन्हें हो सके सवेरे सवेरे मॉर्निंग आना चाहिए, जल्दी जल्दी वोटें दें, क्योंकि समाज कम है, इसलिए हमें अपील कर रहे हैं सभी को ये अभी सुबह जितनी हो सके करे अपील।
जी जी। लोगों को वोट, अपने वोट का अधिकार प्रयोग करना चाहिए।
बिल्कुल बिल्कुल प्रयोग करें, क्योंकि समय कम है ना, 7 से 4 बजे है, क्योंकि जितनी जल्दी हो सके वोटें आप करें, आप भुगतान करें जितनी जल्दी।
हाँ, समय भी कम है।
मैं यही अपील करता हूँ आपको सभी को।
ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਕੇ ਆਏ ਹੋ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਦਾ ਜੀ, ਆਪਣਾ ਵੋਟ ਦਾ ਅਧਿਕਾਰ ਆ ਕਿਹੜਾ, ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ ਮਤਲਬ ਕਾਰਪੋਰੇਸ਼ਨ ਦੇ ਹਾਊਸ ਬਣਨਾ, ਤੁਹਾਡੀ ਵੋਟ ਨਾਲ ਹੀ ਐਮਐਲਏ ਬਣਦੇ, ਤੁਹਾਡੀ ਵੋਟ ਨਾਲ ਐਮਪੀ ਬਣਦੇ ਆ। ਇਸ ਕਰਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਸੋ ਤੁਸੀਂ ਸੁਣਿਆ, ਲੋਕ ਪਹੁੰਚ ਚੁੱਕੇ ਨੇ ਵੋਟਾਂ ਪਾਉਣ ਦੇ ਲਈ ਸਵੇਰੇ ਸਵੇਰੇ ਤੇ ਆਮ ਲੋਕਾਂ, ਬਾਕੀ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਲੋਕ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਆਉਣ, ਕਿਉਂਕਿ 7 ਵਜੇ ਤੋਂ ਸਿਰਫ 4 ਵਜੇ ਤੱਕ ਦਾ ਹੀ ਸਮਾਂ ਹੈ ਤੇ ਲੋਕ ਜਿਹੜੇ ਨੇ ਪਹੁੰਚ ਚੁੱਕੇ ਨੇ ਵੋਟਾਂ ਪਾਉਣ ਤੇ ਤਕਰੀਬਨ ਹੁਣੇ 2.5 ਘੰਟੇ ਹੋ ਚੁੱਕੇ ਨੇ VOTING ਸ਼ੁਰੂ ਹੋਈ ਨੂੰ ਤੇ ਲਗਾਤਾਰ ਜਿਹੜੇ ਲੋਕ ਨੇ ਹੌਲੀ ਹੌਲੀ ਪਹੁੰਚ ਰਹੇ ਨੇ। ਤੇ ਉੱਧਰ ਹੀ ਜੇ ਗੱਲ ਕਰੀਏ ਬੂਥਾਂ ਦੇ ਉੱਤੇ, ਤੁਸੀਂ ਦੇਖੋ ਬੂਥਾਂ ਦੇ ਉੱਤੇ ਵੀ ਜਿਹੜੀ ਹੈ ਭੀੜ ਲੱਗਣੀ ਸ਼ੁਰੂ ਹੋ ਚੁੱਕੀ ਹੈ। ਆਪਣੇ ਆਪਣੇ ਸਮਰਥਕ ਜਿਹੜੇ ਨੇ ਆਪਣੇ ਆਪਣੇ ਲੀਡਰਾਂ ਦੇ ਬੂਥਾਂ ਤੇ ਪਹੁੰਚ ਕੇ ਜਿਹੜੀ ਹੈ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਸਮਰਥਨ ਕਰ ਰਹੇ ਨੇ ਤੇ ਵੋਟਾਂ ਬਣਾਉਣ ਦੀ, ਵੋਟਾਂ ਦੀ ਪਰਚੀ ਲੈਣ ਦੇ ਲਈ ਲੰਬੀ ਲਿਸਟ ਲੱਗਣੀ ਸ਼ੁਰੂ ਹੋ ਗਈ ਹੈ। ਤੇ ਉੱਧਰ ਹੀ ਜਿਹੜੇ ਲੀਡਰ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਸਵੇਰੇ ਸਵੇਰੇ ਹੀ ਇਹ ਜਿਹੜੀਆਂ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕਾਂਗਰਸ ਦੀਆਂ ਤੇ ਹੁਣੇ ਆਮ ਆਦਮੀ ਪਾਰਟੀ ਤੇ ਨਾਲ ਅਕਾਲੀ ਦਲ ਦੇ ਜਿਹੜੇ ਬੂਥ ਲੱਗੇ ਨੇ, ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਬੂਥ ਲੱਗੇ ਹੋਏ ਨੇ ਤੇ ਕੀ ਕੁਝ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ।
वार्ड से और कितने नंबर बूथ से आप चुनाव लड़ रहे हैं और क्या वोटरों को कहना?
बिल्कुल जी, मैं आपको बताना चाहता हूं कि जो हमारी वार्ड है, वार्ड नंबर 51 से हम इलेक्शन लड़ रहे हैं आम आदमी पार्टी से।
जी, और कितने नंबर बूथ पर हो आप और क्या कहना चाहेंगे? सुबह का समय है, वोटरों को क्या मैसेज?
इस समय हम जो खड़े हुए हैं, बिल्कुल आप देख सकते हैं कि 1 नंबर और 2 नंबर बूथ है हमारा, जो नवदिशा फतेह सिंह कॉलोनी में पड़ता है, वहाँ पे हम खड़े हैं। वोटरों को हम यही सपोर्ट करते हैं कि वोटर ज़्यादा से ज़्यादा घर से निकलें और ज़्यादा से ज़्यादा वोट जो घर से निकल कर वोट डालें, क्योंकि अच्छा जो एमसी है वो इनको मिल सके। सरकार ऊपर आम आदमी पार्टी का, नीचे एमसी भी आम आदमी पार्टी का होगा तो बढ़िया जो काम हो।
विकास जी, सुबह का समय है, voting प्रक्रिया शुरू होगी, आप भी बूथ पर पहुंचे हैं, क्या कहना चाहेंगे?
सो मैं as a candidate ward number 52 से कैंडिडेट भी हूँ और मैं खुद अपने जिस वार्ड से कंटेस्ट कर रहा हूँ, मैं बूथ चेक कर रहा था और लोगों में बड़ा अच्छा रिस्पांस और लोगों में जोश है आज वोट डालने का। मैं तो ये बात कहूँगा कि लोगों का गुस्सा है पिछली 3 साल की जो मौजूदा सरकार, आम आदमी पार्टी सरकार की, जो लोगों से वादा किया था जो नहीं पूरा हो सका, आज लोग उनके खिलाफ voting करने जा रहे हैं और कांग्रेस में अपने काउंसलर्स और कांग्रेस का हाउस बनने जा रहा है और कांग्रेस का मेयर बनेगा जरूर।
पिछले दिन ही गुरजीत सिंह औजला की ओर से प्रेस वार्ता की गई थी, उन्होंने बोला था कि धक्केशाही कर रही है मौजूदा सरकार, उस पर क्या कहना है?
देखो, सरकार इस टाइम उनको पता है, जो आम आदमी पार्टी सरकार, उनको पता है कि वैसे भी वो अपना चाहे मेंबर पार्लियामेंट की इलेक्शन हुई है, उसमें भी उनको उनकी कई विधानसभा में उनकी जमानत जब्त हुई है। सो वही आज हाल होने वाला है। इनके मेरे को लगता है 85 काउंसलर्स में ये सिंगल डिजिट में आएंगे, डबल डिजिट ये 9 प्लस नहीं कर पाएंगे, 9 से नीचे नीचे जाएंगे।
ਸੋ ਬੂਥ ਦੇ ਉੱਤੇ ਤੁਸੀਂ ਸੁਣਿਆ ਕਿ ਆਪਣੇ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਨਜ਼ਰ ਆਏ। ਆਮ ਆਦਮੀ ਪਾਰਟੀ ਵਾਲਿਆਂ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਬੜੇ ਕੌਨਫੀਡੈਂਟ ਨਜ਼ਰ ਆਏ ਕਿ ਸਾਡੀ ਹੀ ਕਾਰਪੋਰੇਸ਼ਨ ਬਣੀ ਹੈ, ਕਿਉਂਕਿ ਸਰਕਾਰ ਵੀ ਸਾਡੀ ਉੱਪਰ ਹੈ ਤੇ ਨੀਚੇ ਕਾਉਂਸਲਰ ਵੀ ਸਰਕਾਰ ਦਾ ਹੋਵੇਗਾ ਤੇ ਕੰਮ ਬਹੁਤ ਜਲਦੀ ਹੋਣਗੇ। ਤੇ ਉੱਧਰ ਹੀ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹ ਕਹਿੰਦੇ ਨਜ਼ਰ ਆਏ ਕਿ ਇਹ ਲੋਕ ਇਹਨਾਂ ਤੋਂ ਅੱਕੇ ਹੋਏ ਨੇ, 2.5 ਸਾਲ ਦਾ ਕੰਮ ਕਾਰਜਕਾਲ ਉਹਨਾਂ ਨੇ ਦੇਖ ਲਿਆ ਤੇ ਉਮੀਦ ਕਰਦੇ ਆ ਕਿ ਜਿਹੜੀ ਕਾਂਗਰਸ ਨੂੰ ਹੀ ਲੋਕ ਜਿਹੜੇ ਨੇ ਉਹ ਵੋਟ ਪਾਉਣਗੇ। ਇਸ ਤਰ੍ਹਾਂ ਦੇ ਜਿਹੜੇ ਦਾਅਵੇ ਹੈ ਉਹ ਆਪਣੇ ਆਪਣੇ ਵੱਖਰੇ ਵੱਖਰੇ ਉਮੀਦਵਾਰ ਵੱਲੋਂ ਕੀਤੇ ਜਾ ਰਹੇ ਨੇ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਧਰ ਹੀ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਐਮਐਲਏ ਖੁਦ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਲਈ ਪਹੁੰਚੇ। ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਲੁਧਿਆਣਾ ਤੋਂ ਜਿਹੜੇ ਨੇ ਵੋਟ ਪਾਉਣ ਪਹੁੰਚ, ਲੁਧਿਆਣਾ ਤੋਂ ਐਮਐਲਏ ਨੇ ਤੇ ਵੋਟ ਪਾਉਣ ਆਪਣੇ ਪਰਿਵਾਰ ਸਮੇਤ ਪਹੁੰਚੇ। ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਸਾਈਡ ਸਕਰੀਨ ਤੇ ਚੱਲਦੀਆਂ ਹੋਈਆਂ, ਜਿੱਥੇ ਅਸ਼ੋਕ ਪਰਾਸ਼ਰ ਪੱਪੀ ਆਪਣੀ ਪਤਨੀ ਸਮੇਤ ਸਵੇਰੇ ਸਵੇਰੇ ਹੀ ਵੋਟ ਪਾਉਣ ਪਹੁੰਚ ਚੁੱਕੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਅਸ਼ੋਕ ਪਰਾਸ਼ਰ ਪੱਪੀ ਦੀ, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜੋ ਲੁਧਿਆਣਾ ਤੋਂ ਨੇ ਤੇ ਲੁਧਿਆਣਾ ਤੋਂ ਵੋਟ ਪਾਉਣ ਲਈ ਪਹੁੰਚੇ ਨੇ। ਤੇ ਬੀਤੀ ਕੱਲ ਰਵਨੀਤ ਬਿੱਟੂ ਦੇ ਨਾਲ ਇਹਨਾਂ ਦਾ ਆਪਸੀ ਮਤਭੇਦ ਹੋਇਆ, ਸੜਕ ਦੇ ਉੱਤੇ ਚੰਗਾ ਹੰਗਾਮਾ ਹੋਇਆ ਸਿਰਫ ਵੋਟਾਂ ਨੂੰ ਲੈ ਕੇ। ਵੋਟਾਂ ਦੀ ਜਦੋਂ ਪ੍ਰਚਾਰ ਬੰਦ ਹੋਇਆ, ਉਸ ਤੋਂ ਬਾਅਦ ਖੂਬ ਹੰਗਾਮਾ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਦੇ ਇਹੀ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਤੇ ਦੂਸਰੇ ਪਾਸੇ ਰਵਨੀਤ ਬਿੱਟੂ ਦੀ ਆਪਸ 'ਚ ਚੰਗੀ ਖੜਕਦੀ ਹੋਈ ਨਜ਼ਰ ਆਈ ਸੀ। ਸੋ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੇ ਹੁਣ ਕੀ ਕੁਝ ਕਹਿ ਰਹੇ ਨੇ ਅਸ਼ੋਕ ਪਰਾਸ਼ਰ ਪੱਪੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਇਹ ਲੋਕਤੰਤਰ ਹੈ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ।
ਤੁਹਾਨੂੰ ਲੱਗਦਾ ਕਿਹੜੇ ਕਿਹੜੇ ਜਿਹੜੇ ਅਹਿਮ ਮੁੱਦੇ ਜਿਹੜੇ ਇਸ ਵਿਸ਼ਾ ਹੈਗੇ ਨੇ ਚੋਣਾਂ ਦਾ?
ਦੇਖੋ, ਮੁੱਦੇ ਵਿਕਾਸ ਦਾ ਵਾ। ਸਭ ਨਾਲੋਂ ਪਹਿਲਾਂ ਪੰਜਾਬ ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ ਜੋ ਪੰਜਾਬ ਦੇ ਹਾਲਾਤ ਬਣਾਤੇ ਹੋਏ ਆ, ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ। ਪੰਜਾਬ ਨਾਲ ਮਤਰੇਈ ਮਾਂ ਵਾਲਾ ਕੰਮ ਕਰਕੇ ਭਾਜਪਾ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆ। ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹਾਊਸ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ, ਔਰ ਸ਼ਾਮ ਨੂੰ ਦੇਖਿਓ ਤੁਸੀਂ 95 ਦੀਆਂ 95 ਸੀਟਾਂ ਜਿੱਤਾਂਗੇ।
ਕੱਲ ਤੁਹਾਡੇ ਖਿਲਾਫ ਕਾਫੀ ਵਿਰੋਧ ਕੀਤਾ ਇਹਨਾਂ ਨੇ, ਭਾਜਪਾ ਵਾਲਿਆਂ ਨੇ ਗ੍ਰਿਫਤਾਰੀਆਂ ਦੇਣ ਗਏ ਸੀਪੀ ਆਫਿਸ।
ਦੇਖੋ, ਵਿਰੋਧ ਇਹਨਾਂ ਦੇ ਹੁਣ ਪੰਜਾਬੀ 'ਚ ਕਹੀਏ ਤਾਂ ਹੱਡਾਂ 'ਚ ਬਹਿ ਗਿਆ ਹੋਇਆ। ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ। ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ ਉਹਨਾਂ ਦੇ ਨਾ ਖਾਤੇ 'ਚ ਨਾ ਉਹਨਾਂ ਨੂੰ ਪਤਾ ਵਾ, ਕਿਉਂਕਿ ਇਹ ਜਿਹੜਾ ਭਾਜਪਾ ਦਾ ਇਸ ਟਾਈਮ ਹਾਲਾਤ ਆ ਪੰਜਾਬ ਦੇ ਅੰਦਰ, ਬਹੁਤ ਮਾੜੇ ਹਾਲਾਤ ਆ ਭਾਜਪਾ ਨੇ ਕੀਤੇ ਹੋਏ। ਪੰਜਾਬੀਆਂ ਨਾਲ ਹਮੇਸ਼ਾ, ਕਿਸਾਨਾਂ ਦਾ ਲਾ ਲਓ, ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੀ ਕੀਤਾ ਵਾ ਭਾਜਪਾ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਲੋਕਾਂ ਨੂੰ ਇਹੀ ਕਹੂੰਗਾ ਵੀ ਆਓ, ਵੱਧ ਤੋਂ ਵੱਧ ਵੋਟਾਂ ਪਾਓ, ਲੋਕਤੰਤਰ ਨੂੰ ਮਜ਼ਬੂਤ ਕਰੋ। ਲੋਕਤੰਤਰ ਆ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ।
ਤੁਹਾਨੂੰ ਲੱਗਦਾ ਕਿਹੜੇ ਕਿਹੜੇ ਜਿਹੜੇ ਅਹਿਮ ਮੁੱਦੇ ਜਿਹੜੇ ਇਸ ਵਿਸ਼ਾ ਹੈਗੇ ਨੇ ਚੋਣਾਂ ਦਾ?
ਦੇਖੋ, ਮੁੱਦੇ ਵਿਕਾਸ ਦਾ ਵਾ। ਸਭ ਨਾਲੋਂ ਪਹਿਲਾਂ ਪੰਜਾਬ ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ ਜੋ ਪੰਜਾਬ ਦੇ ਹਾਲਾਤ ਬਣਾਤੇ ਹੋਏ ਆ, ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ। ਪੰਜਾਬ ਨਾਲ ਮਤਰੇਈ ਮਾਂ ਵਾਲਾ ਕੰਮ ਕਰਕੇ ਭਾਜਪਾ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆ। ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹਾਊਸ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ, ਔਰ ਸ਼ਾਮ ਨੂੰ ਦੇਖਿਓ ਤੁਸੀਂ 95 ਦੀਆਂ 95 ਸੀਟਾਂ ਜਿੱਤਾਂਗੇ।
ਕੱਲ ਤੁਹਾਡੇ ਖਿਲਾਫ ਕਾਫੀ ਵਿਰੋਧ ਕੀਤਾ ਇਹਨਾਂ ਨੇ, ਭਾਜਪਾ ਵਾਲਿਆਂ ਨੇ ਗ੍ਰਿਫਤਾਰੀਆਂ ਦੇਣ ਗਏ ਸੀਪੀ ਆਫਿਸ।
ਦੇਖੋ, ਵਿਰੋਧ ਇਹਨਾਂ ਦੇ ਹੁਣ ਪੰਜਾਬੀ 'ਚ ਕਹੀਏ ਤਾਂ ਹੱਡਾਂ 'ਚ ਬਹਿ ਗਿਆ ਹੋਇਆ। ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ, ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ ਉਹਨਾਂ ਦੇ ਨਾ ਖਾਤੇ 'ਚ ਆ, ਨਾ ਉਹਨਾਂ ਨੂੰ ਪਤਾ ਵਾ, ਕਿਉਂਕਿ ਇਹ ਜਿਹੜਾ ਭਾਜਪਾ ਦਾ ਇਸ ਟਾਈਮ ਹਾਲਾਤ ਆ ਪੰਜਾਬ ਦੇ ਅੰਦਰ, ਬਹੁਤ ਮਾੜੇ ਹਾਲਾਤ ਆ ਭਾਜਪਾ ਨੇ ਕੀਤੇ ਹੋਏ। ਪੰਜਾਬੀਆਂ ਨਾਲ ਹਮੇਸ਼ਾ, ਕਿਸਾਨਾਂ ਦਾ ਲਾ ਲਓ, ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੀ ਕੀਤਾ ਵਾ ਭਾਜਪਾ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਲੋਕਾਂ ਨੂੰ ਇਹੀ ਕਹੂੰਗਾ ਵੀ ਆਓ, ਵੱਧ ਤੋਂ ਵੱਧ ਵੋਟਾਂ ਪਾਓ, ਲੋਕਤੰਤਰ ਨੂੰ ਮਜ਼ਬੂਤ ਕਰੋ। ਧੰਨਵਾਦ।
ਸੋ ਤੁਸੀਂ ਸੁਣ ਰਹੇ ਸੀਗੇ ਆਮ ਆਦਮੀ ਪਾਰਟੀ ਦੇ ਐਮਐਲਏ, ਜਿਨ੍ਹਾਂ ਨੇ ਲਗਾਤਾਰ ਬੀਤੇ ਕੁਝ ਦਿਨਾਂ ਤੋਂ ਬੀਜੇਪੀ ਦੇ ਖਿਲਾਫ ਮੋਰਚਾ ਖੋਲਿਆ ਹੋਇਆ ਸੀਗਾ ਤੇ ਅੱਜ ਫਿਰ ਬੀਜੇਪੀ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਤੇ ਅਸ਼ੋਕ ਪਰਾਸ਼ਰ ਪੱਪੀ ਲੋਕਾਂ ਨੂੰ ਵੀ ਅਪੀਲ ਕਰਦੇ ਨਜ਼ਰ ਆਏ ਕਿ ਸਾਰੇ ਜਾਣੇ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰੋ, ਸਹੀ ਢੰਗ ਦੇ ਨਾਲ ਇਸਤੇਮਾਲ ਕਰੋ ਤਾਂ ਕਿ ਜਿਹੜਾ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸੁਧਰ ਸਕਣ। ਤੇ ਉਧਰ ਹੀ ਆਪਾਂ ਗੱਲ ਸਿੱਧਾ ਲੈ ਚੱਲਦੇ ਆ ਤੁਹਾਨੂੰ amritsar ਦੇ ਵਿੱਚ। amritsar ਦੇ ਵਿੱਚ ਕੀ ਕੁਝ ਹਾਲਾਤ ਨੇ, ਆਓ ਉਹ ਦੇਖਦੇ ਹਾਂ।
ਚੋਣਾਂ ਦੇ ਲਈ ਜਿਹੜਾ ਮਤਦਾਨ ਸ਼ੁਰੂ ਹੋ ਚੁੱਕਿਆ। ਸੋ amritsar ਦੇ ਵਿੱਚ ਖੜੇ ਹਾਂ ਅਸੀਂ ਇੱਕ ਸਕੂਲ ਦੇ ਬਾਹਰ, 85 ਕੁੱਲ ਵਾਰਡਾਂ ਹੈ ਤੇ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਸਕੂਲ ਦੀ ਤਸਵੀਰਾਂ ਤੇ ਪੁਲਿਸ ਦੀ ਜਿਹੜੀ ਸੁਰੱਖਿਆ ਦੇ ਬਾਰੇ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ 85 ਬੂਥਾਂ ਦੇ ਲਈ ਸੁਰੱਖਿਆ ਪ੍ਰਬੰਧ ਨੂੰ ਪੁਖਤਾ ਜ਼ਰੂਰ ਕੀਤਾ ਵਾ। ਵੋਟਰ ਜਿਹੜੇ ਸਵੇਰੇ 7 ਵਜੇ ਤੋਂ ਹੀ ਜਿਹੜਾ ਮਤਦਾਨ ਕੇਂਦਰ ਦੇ ਵਿੱਚ ਪੁੱਜਣਾ ਸ਼ੁਰੂ ਹੋ ਚੁੱਕੇ ਹੈ। ਸੋ ਹਾਲੇ ਤੱਕ ਠੰਡ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਜਿਹੜੇ ਵੋਟਰ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਮਤਦਾਨ ਕੇਂਦਰ ਦੇ ਵਿੱਚ ਪੁੱਜ ਰਹੇ ਆ। ਜੇ amritsar ਸ਼ਹਿਰ ਦੀ ਗੱਲ ਕਰੀਏ ਤੇ amritsar ਦੇ ਵਿੱਚ ਕੁੱਲ 8.36 ਲੱਖ ਵੋਟਰ ਅੱਜ ਆਪਣੇ 85 ਜਿਹੜੇ ਪਾਰਸ਼ਦ ਚੁਣਨਗੇ, ਕਿਉਂਕਿ ਪਾਰਸ਼ਦ ਦੇ ਚੋਣ ਪਹਿਲਾਂ ਹੀ ਦੇਰੀ ਨਾਲ ਹੋ ਰਹੇ ਆ। ਸੋ ਇਸ ਦੇ ਨਾਲ ਹੀ ਗੱਲ ਕਰੀਏ ਤੇ amritsar ਨਗਰ ਨਿਗਮ ਚੋਣਾਂ ਨੂੰ ਲੈ ਕੇ 85 ਵਾਰਡਾਂ ਉੱਪਰ ਕੁੱਲ 841 ਬੂਥਾਂ ਉੱਪਰ ਜਿਹੜੀ VOTING ਹੋ ਰਹੀ ਹੈ, ਜਿੱਥੇ ਲੋਕ ਆਪਣਾ ਮਤਦਾਨ ਕਰ ਰਹੇ ਆ। 300 ਸੰਵੇਦਨਸ਼ੀਲ ਅਤੇ 245 ਅਤੀ ਸੰਵੇਦਨਸ਼ੀਲ ਬੂਥ ਜਿਹੜੇ ਬਣਾਏ ਗਏ ਆ। amritsar ਦੇ ਵਿੱਚ ਕੁੱਲ 477 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਆ, ਜਿਹੜੇ ਆਪਣੀ ਕਿਸਮਤ ਅਜਮਾਉਂਦੇ ਨਜ਼ਰ ਆ ਰਹੇ ਆ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਜਿਹੜੀਆਂ ਵੋਟਾਂ ਪੈਣਗੀਆਂ ਤੇ ਵੋਟਾਂ ਤੋਂ ਬਾਅਦ ਹੀ ਅੱਜ ਜਿਹੜਾ ਰਿਜ਼ਲਟ ਆਏਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜ਼ਰੂਰ ਜਿਹੜਾ ਮਤਦਾਨ ਕਰਨ ਪੁੱਜ ਰਹੇ ਆ। ਭਾਜੀ, ਸਭ ਤੋਂ ਪਹਿਲਾਂ ਤੁਸੀਂ ਮਤਦਾਨ ਕਰਨ ਪੁੱਜੇ ਹੋ, ਅੱਜ ਆਪਣੀ ਵੋਟ ਦਾ ਇਸਤੇਮਾਲ ਕਰੋਗੇ। ਕਿਹੜੇ ਕਿਹੜੇ ਮੁੱਦੇ ਆ, ਕਿਹੜੇ ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਤੁਸੀਂ VOTING ਕਰੋਗੇ?
ਦੇਖੋ ਜੀ, ਇੱਕ ਤੇ ਆਪਾਂ ਸਾਫ਼ ਸਫਾਈ ਦੇ ਉੱਤੇ ਕਿ ਜਿਹੜੀ ਸਾਡਾ ਇਲਾਕੇ ਦੀ ਸਾਫ਼ ਸਫਾਈ ਰਹੇ ਔਰ ਸੜਕਾਂ ਦੇ ਜਿਹੜੇ, ਔਰ ਸਭ ਤੋਂ ਮੇਨ ਜਿਹੜਾ ਰੀਜ਼ਨ ਹੈਗਾ, ਉਹ ਹੈਗਾ ਸਾਡਾ ਵਾਟਰ ਸਪਲਾਈ ਦਾ, ਕਿਉਂਕਿ ਸਾਡੇ ਜਿਹੜਾ ਪਾਣੀ ਆਉਂਦਾ ਨਾ, ਉਹਦੀ ਹਾਲਾਤ ਬਹੁਤ ਖਰਾਬ ਹੈਗੇ। ਉਹਦੇ ਕਰਕੇ ਬੱਚਿਆਂ ਨੂੰ ਵੀ ਪ੍ਰੋਬਲਮ ਹੁੰਦੀ ਹੈ, ਸਾਨੂੰ ਆਪਣੇ ਵੀ ਲੀਵਰ, ਕਿਡਨੀ ਦੇ, ਤੁਹਾਨੂੰ ਪਤਾ ਹੈ ਕਿੰਨਾ ਇਫੈਕਟ ਕਰਦਾ ਹੈਗਾ। ਬਸ ਮੇਨਲੀ ਤੇ ਆਪਾਂ ਇਸੇ ਮੁੱਦੇ ਤੇ ਗੱਲ ਕਰਾਂਗੇ।
ਜੇ ਗੱਲ ਕਰੀਏ ਤੇ ਜਿਹੜੇ ਅੱਗੇ ਹੀ ਚੋਣ ਬਹੁਤ ਦੇਰੀ ਨਾਲ ਹੋ ਰਹੇ ਆ, ਹੁਣ ਸਰਕਾਰ ਦੇ ਵੀ 2.5 ਸਾਲ ਬਚੇ ਆ। ਜੇ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ amritsar 'ਚ ਜੇ ਮੁੱਦੇ ਆ, ਉਹ ਸੀਵਰੇਜ ਦੇ ਮੁੱਦੇ ਆ। ਸੀਵਰੇਜ ਦੇ ਮੁੱਦੇ ਪਹਿਲੇ ਜਿਹੜੇ ਕੌਂਸਲਰ ਹੈ ਕਿ ਉਹਨਾਂ ਦੁਆਰਾ ਕੰਮ ਕੀਤਾ ਗਿਆ, ਜਿਹੜੇ ਪਹਿਲਾ ਪਾਰਸ਼ਦ ਸੀ ਕਿ ਉਹਨਾਂ ਦੁਆਰਾ ਆਪਣੀ ਜਿਹੜੀ ਭੂਮਿਕਾ ਸਹੀ ਨਿਭਾਈ ਗਈ ਹੈ?
ਦੇਖੋ ਜੀ, ਸਾਡੇ ਜਿਹੜੇ ਇੱਥੋਂ ਦੇ ਕਾਉਂਸਲਰ ਸੀ, ਉਹਨਾਂ ਨੇ ਤੇ ਸਾਨੂੰ ਜਦੋਂ ਵੀ ਲੋੜ ਪਈ ਹੈ ਸੀਵਰੇਜ ਦੀ, ਕੋਈ ਇਸ਼ੂ ਆਇਆ ਤੇ ਉਹਨਾਂ ਨੇ ਕੀਤਾ ਹੈ। ਠੀਕ ਹੈ, ਹੁਣ ਨੈਕਸਟ ਵੇਖਦੇ ਹਾਂ ਦੁਬਾਰਾ ਕੀ ਹੁੰਦਾ।
ਸੋ ਬਿਲਕੁਲ ਲੋਕ ਮਤਦਾਨ ਕੇਂਦਰ ਦੇ ਵਿੱਚ ਜ਼ਰੂਰ ਪੁੱਜਦੇ ਨਜ਼ਰ ਆ ਰਹੇ ਆ। ਸੋ VOTING ਕਰਕੇ ਆਏ ਆ। ਸਰ, ਤੁਸੀਂ ਵੋਟ ਦਾ ਇਸਤੇਮਾਲ ਕਰਕੇ ਆਏ ਹੋ, ਕਿਹੜੇ ਕਿਹੜੇ ਮੁੱਦੇ ਆ ਜਿਸ ਨੂੰ ਆਧਾਰ ਤੇ ਰੱਖ ਕੇ ਤੁਸੀਂ ਵੋਟ ਦਾ ਇਸਤੇਮਾਲ ਕੀਤਾ?
ਦੇਖੋ, ਅਸੀਂ ਤੇ ਆਪਣਾ ਰਾਈਟ ਜਿਹੜਾ ਹੈਗਾ ਸਾਡਾ, ਅਸੀਂ ਉਹ ਹੀ ਕਰਨਾ। ਬਾਕੀ ਦੇ ਮੁੱਦੇ ਸਾਰੇ ਸਾਰੀ ਦੁਨੀਆ ਨੂੰ ਪਤਾ ਹੀ ਹੈ ਕਿ ਮੁੱਦੇ ਕਿਸੇ ਵੀ ਸਰਕਾਰ ਨੇ ਕਦੀ ਵੀ ਨਹੀਂ ਹੱਲ ਕੀਤੇ ਤੇ ਇਹ ਜੋ ਕਰਨਗੇ, ਅਸੀਂ ਤੇ ਆਪਣਾ ਜੋ ਸਾਡਾ ਰਾਈਟ ਹੈਗਾ ਸੀ ਉਹ ਹੀ ਕਰ ਰਹੇ ਹਾਂ।
ਤੁਹਾਡਾ ਕੀ ਤਰਕ ਹੈ ਕਿ ਜਿਹੜੇ ਇਹ ਚੋਣ ਹੁੰਦੇ ਆ ਜ਼ਿਆਦਾਤਰ ਸਰਕਾਰ ਦੇ ਹੱਕ 'ਚ ਜਾਂਦੇ ਆ ਚੋਣ, ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਆਪਣੀ ਜਿਹੜੀ ਭੂਮਿਕਾ ਸਹੀ ਨਿਭਾ ਰਹੀ ਹੈ ਜਾਂ ਫਿਰ ਥੋੜਾ ਜਿਹਾ ਬਦਲਾਅ ਦੀ ਜ਼ਰੂਰ ਜ਼ਰੂਰਤ ਹੈ?
ਨਹੀਂ, ਸਰਕਾਰ ਆਪਣਾ ਕੰਮ ਕਰ ਰਹੀ ਹੈ। 5 ਸਾਲ ਬਾਅਦ ਦੱਸਾਂਗੇ ਸਰਕਾਰ ਦੇ ਬਾਰੇ ਕੀ ਕਰਾਂਗੇ। ਇਹ ਵੋਟ ਤੇ ਜਿਹੜਾ ਲੋਕਲ ਮੁੱਦਿਆਂ ਦੇ ਉੱਤੇ ਹੈਗਾ।
ਮੈਮ, ਜ਼ਿਆਦਾਤਰ ਸੀਵਰੇਜ ਦੀ ਬਹੁਤ ਸ਼ਹਿਰ 'ਚ ਪ੍ਰੋਬਲਮ ਹੈ, ਬੜੇ ਮੁੱਦੇ ਆ ਸੀਵਰੇਜ ਨੂੰ ਲੈ ਕੇ, ਲੋਕ ਬੜੇ ਮੁਸ਼ਕਲਾਂ ਦੇ ਵਿੱਚ ਹੀ, ਕਿਉਂਕਿ ਜਿਹੜੇ ਇਲੈਕਸ਼ਨ ਅੱਗੇ ਹੀ ਲੇਟ ਹੋਏ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਜੀ, ਸਾਰੇ ਦੇਖੋ, ਇਹ ਵਾਲੇ ਹੱਲ ਤੇ ਸਰਕਾਰ ਨੂੰ ਕਰਨੇ ਹੀ ਪੈਣਗੇ, ਕਿਉਂਕਿ ਲੋਕੀ ਇਹਨਾਂ ਨਾਲ ਤੰਗ ਹੁੰਦੇ ਆ। ਗਲੀਆਂ 'ਚ ਪਾਣੀ ਭਰ ਜਾਂਦਾ, ਸੜਕਾਂ 'ਤੇ ਪਾਣੀ ਭਰ ਜਾਂਦਾ, ਉਹਦੇ ਨਾਲ ਲੰਘਣਾ, ਟਰਾਂਸਪੋਰਟੇਸ਼ਨ ਬਹੁਤ ਹੀ ਮੁਸ਼ਕਿਲ ਹੈ। ਤੋ ਸਰਕਾਰ ਨੂੰ ਇਹਦੇ ਬਾਰੇ ਪਹਿਲੇ ਸੋਚਣਾ ਪਏਗਾ।
ਸਰ, ਤੁਸੀਂ ਕੀ ਸੋਚਦੇ ਹੋ, ਅੱਜ ਜਿਹੜੀ VOTING ਹੋ ਰਹੀ ਹੈ, ਕਿਹੜੇ ਕਿਹੜੇ ਮੁੱਦੇ ਆ ਜਿਸ ਨੂੰ ਆਧਾਰ ਤੇ ਰੱਖ ਕੇ VOTING ਕਰੋਗੇ?
ਸਰ, ਮੁੱਦੇ ਹੈਗੇ ਆ ਸਾਡੇ ਸ਼ਹਿਰ ਦੇ ਵਿੱਚ ਕੂੜੇ ਦੀ ਲਿਫਟਿੰਗ ਤੇ ਸੜਕਾਂ ਟੁੱਟੀਆਂ ਹੋਈਆਂ ਸਾਰੀਆਂ ਤੇ ਕੋਈ ਵਾਰਦਾਤਾਂ ਦੇਖੋ ਤੁਸੀਂ ਇੰਨੀਆਂ ਹੋ ਰਹੀਆਂ, ਉਹਦੇ ਪੁਲਿਸ ਦੀ ਕੋਈ ਨਕੇਲ ਨਹੀਂ, ਕੋਈ ਕੁਛ ਨਹੀਂ, ਲਾ ਐਂਡ ਐਡਮਿਨਿਸਟ੍ਰੇਸ਼ਨ ਕੋਈ ਨਹੀਂ ਹੈਗੀ। ਇਹ ਮੁੱਦਿਆਂ ਦੇ ਉੱਤੇ ਅਸੀਂ ਵੋਟ ਪਾਵਾਂਗੇ।
ਸੋ ਬਿਲਕੁਲ ਮੁੱਦੇ ਬਹੁਤ ਹੈ। ਸੋ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਜਿਹੜੇ ਮਤਦਾਨ ਕੇਂਦਰ ਦੇ ਵਿੱਚ ਲੋਕ ਪੁੱਜ ਰਹੇ ਆ, ਮਤਦਾਨ ਕੀਤਾ ਜਾ ਰਿਹਾ। ਲੋਕਾਂ ਨੂੰ ਕਾਫੀ ਦੇਰ ਤੋਂ ਇੰਤਜ਼ਾਰ ਜ਼ਰੂਰ ਸੀ ਜਿਹੜੇ ਨਗਰ ਨਿਗਮ ਚੋਣਾਂ ਦਾ, ਕਿਉਂਕਿ ਸ਼ਹਿਰ ਦੇ ਵਿੱਚ ਕਾਫੀ ਮੁਸ਼ਕਲਾਂ ਹੈ। ਇਸ ਦੇ ਨਾਲ ਹੀ ਜੇ ਗੱਲ ਕਰੀਏ ਤੇ ਸੀਵਰੇਜ ਨਾਲ ਲੋਕਾਂ ਨੂੰ, ਸੀਵਰੇਜ ਦੀ ਸਮੱਸਿਆ ਨਾਲ ਲੋਕਾਂ ਨੂੰ ਕਾਫੀ ਜਿਹੜਾ ਜੂਝਣਾ ਵੀ ਪੈ ਰਿਹਾ ਵਾ। ਸੋ ਕੁੱਲ ਮਿਲਾ ਕੇ ਲੋਕ ਜਿਹੜੇ ਲੋਕਲ ਮੁੱਦੇ ਹੈ, ਜਿਹੜੀ ਗਲੀਆਂ ਨਾਲੀਆਂ ਦੇ ਜ਼ਰੂਰ ਮੁੱਦੇ ਹੈ, ਉਸ ਨੂੰ ਲੈ ਕੇ ਲੋਕ ਜ਼ਰੂਰ ਜਿਹੜੇ VOTING ਕਰਨ ਜਿਹੜੇ ਪੁੱਜ ਰਹੇ ਆ। ਸੋ ਤੁਸੀਂ ਤਸਵੀਰ ਜ਼ਰੂਰ ਦੇਖ ਸਕਦੇ ਹੋ ਕਿ ਲੋਕ ਇੰਤਜ਼ਾਰ ਜ਼ਰੂਰ ਸੀ ਲੋਕਾਂ ਨੂੰ ਜਿਹੜੀ ਵੋਟਾਂ ਜਿਹੜੀਆਂ ਹੁਣ ਹੋ ਰਹੀਆਂ ਵਾ। ਲੋਕ ਕਈ ਮੁੱਦੇ ਆ ਲੋਕਾਂ ਦੇ, ਸੀਵਰੇਜ ਦੀ ਸਮੱਸਿਆ ਵਾ, ਇਸ ਦੇ ਨਾਲ ਹੀ ਗਲੀਆਂ ਦੀ ਸਮੱਸਿਆ ਵਾ। ਜਦੋਂ ਬਰਸਾਤਾਂ ਹੁੰਦੀਆਂ ਤੇ ਲੋਕਾਂ ਦੇ ਜਿਹੜੀ ਗਲੀਆਂ ਦੇ ਵਿੱਚ ਪਾਣੀ ਜ਼ਰੂਰ ਖੜਾ ਹੁੰਦਾ ਵਾ। ਸੋ ਕਈ ਇਹੋ ਜਿਹੇ ਮੁੱਦੇ ਆ ਜਿਸ ਨੂੰ ਆਧਾਰ ਤੇ ਰੱਖ ਕੇ ਲੋਕ ਸਵੇਰੇ ਤੋਂ ਹੀ ਮਤਦਾਨ ਕੇਂਦਰ ਦੇ ਵਿੱਚ ਪੁੱਜਣਾ ਸ਼ੁਰੂ ਹੋਏ ਆ, ਕਿਉਂਕਿ 85 amritsar ਦੇ ਵਿੱਚ ਇੱਕ ਬਹੁਤ ਵੱਡੀ ਵਿਧਾਨ ਸਭਾ ਏਰੀਆ ਵਾ, 5 ਵਿਧਾਨ ਸਭਾ ਏਰੀਆ ਵਾ। ਹਾਲਾਂਕਿ ਦਿਹਾਤੀ ਏਰੀਏ ਦੇ ਜਿਹੜੇ ਵਿਧਾਨ ਸਭਾ ਹਲਕੇ ਵੀ ਨਾਲ ਲੱਗਦੇ ਆ। ਸੋ amritsar ਦੇ ਵਿੱਚ ਕੁੱਲ 8.36 ਲੱਖ ਵੋਟਰ ਅੱਜ ਮਤਦਾਨ ਕੇਂਦਰ ਦੇ ਵਿੱਚ ਜ਼ਰੂਰ ਪੁੱਜਣੇ ਚਾਹੀਦੇ ਆ, ਕਿਉਂਕਿ ਜ਼ਿਆਦਾ VOTING ਜਿੰਨੀ ਹੋਏਗੀ। ਸੋ ਕੁੱਲ 85 ਪਾਰਸ਼ਦ ਆਪਣੀ ਕਿਸਮਤ ਜ਼ਰੂਰ ਅਜਮਾ ਰਹੇ ਆ। 300 ਸੰਵੇਦਨਸ਼ੀਲ ਅਤੇ 245 ਅਤੀ ਸੰਵੇਦਨਸ਼ੀਲ ਜਿਹੜੇ ਬੂਥ ਜ਼ਰੂਰ ਪ੍ਰਸ਼ਾਸਨ ਵੱਲੋਂ ਘੋਸ਼ਿਤ ਕੀਤੇ ਗਏ ਆ। ਸੋ ਕੁੱਲ ਮਿਲਾ ਕੇ ਸ਼ਾਮ ਨੂੰ ਜ਼ਰੂਰ ਰਿਜ਼ਲਟ ਆਏਗਾ ਤੇ ਦੇਖਣਾ ਇਹ ਹੋਏਗਾ ਕਿ ਲੋਕ ਕਿਸ ਤੇ ਆਪਣਾ ਜਿਹੜੀ ਅਜਮਾਉਂਦੇ ਆ, ਕਿਸ ਤੇ ਆਪਣਾ ਦਾਅ ਲਗਾਉਂਦੇ ਆ, ਕੀ ਸੱਤਾ ਦੀ ਸਰਕਾਰ ਨੂੰ ਇਸ ਦਾ ਫਾਇਦਾ ਮਿਲਦਾ ਵਾ ਜਾਂ ਫਿਰ ਵਿਪਕਸ਼ੀ ਬੈਠੀ ਪਾਰਟੀਆਂ ਤੇ ਲੋਕ ਆਪਣਾ ਭਰੋਸਾ ਜਤਾਉਂਦੇ।